ਵੱਢ ਲੈ ਕੱਖ ਫਿਰ, ਹੈਂ? ਵੱਢ ਦਈਏ। ਗਰਮੀ ਗਰਮੀ ਹੋ ਗਿਆ ਮੁੰਡਾ। ਲਓ ਜੀ, ਆਪਾਂ ਚੱਲਦੇ ਹਾਂ ਨਵਾਂ ਉਹ। ਇੱਕ ਤਾਂ ਪੱਤੀਆਂ ਵਾਲੇ ਬੈਰਿੰਗ ਟੁੱਟ ਗਏ, ਢਿੱਲ ਸੀਗੀ, ਪੈਣ ਵਾਲੀ ਸੀ, ਮੈਂ ਚੱਲ ਪਵਾ ਲਿਆਈਏ। ਤੇ ਬਾਕੀ ਮਾੜਾ ਮੋਟਾ ਹੋਰ ਕੰਮ ਹੋਣ ਵਾਲਾ ਉਹ ਕਰਵਾ ਲਿਆਉਣੇ। ਬਾਬਾ ਯਾਰ ਕੱਖ ਵੱਢੀ। ਰੀਪਰ ਆਪਣੇ ਅੱਗੇ ਜਾ ਰਿਹਾ, ਇਹ ਵੀ ਵਰਕਸ਼ਾਪ ਤੇ ਜਾ ਰਿਹਾ ਹੁਣ। ਲਓ ਜੀ, ਆਪਾਂ ਪਹੁੰਚ ਗਏ ਵਰਕਸ਼ਾਪ। ਹੈਪੀ ਲੱਗਿਆ ਹੋਇਆ ਝਾੜੂ ਲਾਉਣ। ਮਾਰਦੇ ਮਾਰਦੇ ਝਾੜੂ, ਖੜਾ ਦਾ ਉਰੀ। ਹੋਰ ਸੁਣਾ, ਕੀ ਹਾਲ ਆ? ਲੋ ਜੀ, ਲਵੀ ਵੀ ਆ ਗਿਆ। ਪਹਿਲਾਂ ਲਾ ਦਿਆ, ਦੇਖ ਲੈ ਗਿੱਲਾਂ ਤੇ। ਜੋ ਤੋਂ ਕੰਮ ਗਲਤ ਹੋ ਗਿਆ ਭਾਈ।
ਬੈਕ ਠੋਕ ਦੇ ਰਵਿੰਦਰਾ।
ਕਿਵੇਂ ਹੈਪੀ? ਲਾ ਚੱਲ। ਅੱਗੇ ਜਾਣ ਦੇ ਹੁਣ ਨਾ, ਉਹਨੇ ਫਿਰ ਠੋਕ ਦੇਣਾ ਵਿੱਚ। ਉਹ ਤੋਂ ਮਸਾਂ ਤਾਂ ਅੱਗੇ ਕੱਢ ਕੇ ਲਿਆਇਆ ਮੈਂ। ਗੁੱਲੇ ਗਾਲੇ ਤਾਂ ਬਾਅਦ ਮੈਂ ਚੁੱਕਦੇ ਰਹਾਂਗੇ। ਸੰਗਲੀ ਪਾਈ ਹੋਈ ਆ।
ਹੋਰ ਵਧੀਆ।
ਲਓ ਜੀ, ਆਪਣੇ ਵਾਲਾ ਰੀਪਰ ਲੱਗ ਗਿਆ। ਖੋਲਦੇ ਕਿਤੇ ਝਰਨੇ ਨਟ ਗਿਰ ਗਏ। ਚੱਕ ਦੇ ਚਾਬੀਆਂ ਚੁੱਬੀਆਂ, ਛੇਤੀ ਨਿਬੇੜ। ਲਓ ਜੀ, ਆ ਬੈਰਿੰਗ ਟੁੱਟ ਗਏ ਦੋਏ, ਪਾਉਣੇ ਆ ਨਵੇਂ। ਹੋਰ ਜ਼ੋਰ ਲਾ। ਹੈਪੀ ਮਿਸਤਰੀ ਹੈ।
ਕਿੰਨਾ ਫਰਕ ਪਿਆ?
ਸੁਰਾਖ ਟਾਈਟ ਤੇ, ਤਾਂ ਹੀ ਤਾਂ ਨਟ ਨਹੀਂ ਅੰਦਰ ਯਾਰ ਇਹਦੇ।
ਮਾਰਾ ਇੱਕ ਸੜਕ ਮੇਰੀ ਗਾ ਗਿਆ। ਉਹ ਜਦ ਭੈਣ ਨੇ ਪੁੱਛਿਆ ਕਰਦੇ ਰਹੇ।
ਲਓ ਜੀ, ਆਪਣੇ ਰੀਪਰ ਦਾ ਵਾਧਾ ਵਧਿਆ ਹੋਇਆ ਸੀ। ਪਹਿਲਾਂ ਵਾਲੇ ਡਰਾਈਵਰ ਨੇ ਦੇਖਿਆ ਵਿੱਚੋਂ ਟੁੱਟ ਰਹੀ ਸੀ ਨਾਬ, ਤਾਂ ਹੀ ਬਾਜਾਂ ਕੱਢਦਾ ਸੀ ਇਹ। ਲਵਾਉਣੇ ਟਾਂਕੇ ਇਹਦੇ। ਇਹ ਹੋ ਗਈ ਵੈਲਡਿੰਗ ਹੁਣ।
ਹੈਂ?
ਜੈਕ ਰਾਡ ਦੇ ਦੇ ਮੁੰਡਿਆ। ਕਿੱਥੇ ਆ? ਆ ਭਈਏ ਖੜ ਜਾ ਹੈਗੀ।
ਲੈ ਵੀ ਮੁੰਡੇ।
ਆਇਆ ਲੈ ਵੀ, ਇੱਧਰ ਆ।
ਜਿੰਨਾ ਇਹਨੂੰ ਤੋਂ ਇਹ ਤੋਂ ਥੱਲੇ ਸਭ ਉੱਪਰ ਵਾਲੀ ਨੇ।
ਉਹਦੇ ਵਾਲਾ ਉਹਨੇ ਸਿੱਧਾ ਥੋੜਾ ਜਿਹਾ ਚੱਕਣਾ ਪਿਆ।
ਕੀ ਪਾਣੀ ਹੈ? ਰਾੜ ਫੜੀ ਲਵੀ।
ਹੇਠਾਂ ਦੀ ਪਾ ਨਾ ਯਾਰ, ਪੂਰੇ ਨੂੰ ਪਾਓ ਇਹਨੂੰ, ਤਾਂ ਹੀ ਤਾਂ ਬਹਿ ਲੱਭੀ। ਹਾਂ, ਲੱਗ ਬਸ। ਹਾਂ, ਬਸ।
ਟੁੱਟੀ ਵੀ ਵਿੱਚੋਂ ਆ।
ਇਹਦੇ ਕਰਕੇ ਵੀ ਹਨਾ ਹੈਪੀ ਖਿਚਾਈ ਘੱਟ ਕਰਦਾ ਰੀਪਰ ਹੈ।
ਤਾਂ ਹੀ ਤਾਂ ਮਾਰ ਲਈ ਉਹ ਜਾਂਦਾ ਸੀ ਅੰਦਰ। ਆ ਸਾਡਾ ਮਿਸਤਰੀ ਹੈ ਹਰਜੀਤ। ਇੱਧਰ ਪਹਿਲਾਂ ਲਵੀ ਦਾ ਡਰਾਈਵਰ ਭੱਜ ਗਿਆ, ਹੁਣ ਹਰਜੀਤ ਦਾ ਕੰਬਾਈਨ ਤੋਂ ਭੱਜ ਗਿਆ।
ਡਰਾਈਵਰ ਭੱਜ ਗਿਆ ਕੰਬਾਈਨ, ਉਰੇ ਆ।
ਲਓ ਜੀ, ਰੀਪਰ ਹੋ ਗਿਆ ਆਪਣਾ ਸੈੱਟ, ਚੱਲਦੇ ਹਾਂ ਹੁਣ ਘਰ ਨੂੰ। ਲਓ ਜੀ, ਤੀਜੀ ਟਰਾਲੀ ਕੱਢਤੀ, ਚੌਥੀ ਲਾਉਣ ਲੱਗੇ ਆ। ਰਾਤ ਥੋੜੀ ਰੀਪਰ ਚ ਆ ਗਈ ਸੀ ਖਰਾਬੀ, ਤਾਂ ਕਰਕੇ ਥੋੜਾ ਲੇਟ ਲੱਗੇ ਤੇ ਅੱਜ। ਤੇ ਹੁਣ ਭਰੂਗਾ ਲਵੀ ਟਰਾਲੀ, ਮੈਂ ਪੀ ਕੇ ਆਉਣਾ ਚਾਹ, ਕਿਉਂਕਿ ਚਾਹ ਬਿਨਾਂ ਥੋੜੀ ਸਰਦਾ ਜੱਟਾਂ ਦਾ। ਲਓ ਜੀ, 10 ਮਿੰਟ ਹੋ ਗਏ ਟਰਾਲੀ ਭਰੀ ਨੂੰ। ਇਹਨੂੰ ਕੱਢਦੇ ਗਾਲਾਂ ਆਪਾਂ ਥੋੜੀਆਂ। ਛੇਤੀ ਨਹੀਂ ਆ ਜਾਂਦਾ? 10 ਮਿੰਟ ਹੋ ਗਏ ਟਰਾਲੀ ਭਰੀ ਨੂੰ, ਛੇਤੀ ਆ ਜਾ ਕਰ। ਆ ਜਾਂਗੇ, ਫਿਰ ਰੋਏਗਾ, ਘੱਟ ਕੱਢੀਆਂ ਨੇ। ਲਓ ਜੀ, ਦੂਜੇ ਵਾਲਾ ਬਰੋਬਰ ਹੀ ਟਰਾਲੀਆਂ ਕੱਢਦੇ ਆ ਅੱਜ ਵੀ, ਪਰ ਜਿੰਨਾ ਕੁ ਲੇਟ ਲੱਗੇ ਤੇ ਉਹ ਆਇਆ ਲਾਂਘਾ ਵਧੀਆ ਮਿਲ ਗਿਆ। ਲਾਂਘਾ ਦੇਖੋ ਬਹੁਤ ਤਗੜਾ ਹੈ। ਟਰਾਲੀ ਵੀ ਮਿੰਟੋ ਮਿੰਟੀ ਭਰਦੀ ਹੈ। 10ਵੀਂ ਟਰਾਲੀ ਲੱਗੀ ਹੋਈ ਹੈ। ਅੱਜ ਲੱਗੇ ਘੱਟੋ ਘੱਟ 12 ਵਜੇ ਲੱਗੇ ਨੇ ਤੂੜੀ ਦਾ। ਪਹਿਲਾਂ ਰੀਪਰ ਦਾ ਕੰਮ ਕਰਿਆ ਕਰਿਆ ਤੇ। ਦੂਜੇ ਦੇ ਬਰੋਬਰ ਹੀ ਕੱਢ ਦਾਂਗੇ ਅੱਜ ਟਰਾਲੀਆਂ। ਲਓ ਜੀ, 10 ਟਰਾਲੀਆਂ ਬਣਾਤੀਆਂ। ਹੁਣ ਕਹਿੰਦੇ ਤੂੜੀ ਮੋਟੀ ਆ, ਲੋਕਾਂ ਦਾ ਵੀ ਨਹੀਂ ਪਤਾ ਲੱਗਦਾ ਹੈਗਾ। ਝਰਨਾ ਕਰਤੇ ਲੋਟ।
ਆ ਗਿਆ ਗੋਲੂ, ਗੋਲੂ ਸੇਠ ਆਇਆ। ਗੋਲੂ ਡੈਕ ਕਰ ਤਾਰਤਾ।
ਬੁੜੇ ਜਿਹੜੇ ਬੁੜੇ ਨੇ ਕੱਢੀਆਂ ਗਾਲਾਂ।
ਕਿ ਕੰਪਿਊਟਰ ਕਰੇ ਕਰਕੇ?
ਨਾ, ਕੰਪਿਊਟਰ ਕਰੇ ਕਰਕੇ ਤਾਂ।
ਪਿੱਛੇ ਦੇਖਦਾ ਹੁੰਦੀ ਹੈ।
ਹਾਂ।
ਸੱਤੂ ਨੇ ਧਰਾਇਆ ਹੋਣਾ ਸਾਲੇ ਨੇ। ਬਸ ਫਿਰ ਮੈਨੂੰ ਪਤਾ।
ਲੋ ਬਾਤ।
ਗੱਲੂ, 10 ਟਰਾਲੀਆਂ ਕਰਤੀਆਂ ਤੂੜੀ ਦੀਆਂ।
ਅੱਛਾ।
ਹੁਣ ਕਹਿੰਦੇ ਤੂੜੀ ਮੋਟੀ ਹੈ, ਬਰੀਕ ਕਰੋ।
ਹੈ ਲੋ ਵੀ ਤੈਨੂੰ ਪੰਪ ਮਾਰਨੇ ਹਲੇ ਸਿੱਖਿਆ ਨਹੀਂ।
ਉਹ ਮਾਰ ਤੇ ਦੇ।
ਚੱਲ ਰਿਹਾ ਹੁਣ ਤਾਂ ਮਾਰਦੇ ਜਿਹਨੇ।
ਇੱਕ ਹੋਰ ਨੇ ਕਰਾਉਣੀ ਆ, ਕਰਾਈ ਤੇ ਕਿਸੇ ਨੇ।
ਅੱਛਾ।
ਉਹ ਕਹਿੰਦਾ ਬਰੀਕ ਕਰਕੇ ਦੋ।
ਫਿਰ ਤੂੰ ਪੈ ਜਾ ਥ੍ਰੈਸ਼ਰ 'ਚ, ਤੈਨੂੰ ਦੇਖਦੇ ਆਂ ਵੀ ਕਿੰਨਾ ਬਰੀਕ ਕਰਦਾ।
ਹਾਂ। ਲਓ ਜੀ, ਉਹ ਚੱਲ ਰਿਹਾ ਆਪਣਾ ਰੀਪਰ। ਅੱਜ ਥੋੜਾ ਲੇਟ ਚਲਾਇਆ ਸੀ, 12 ਵਜੇ ਚਲਾਇਆ ਸੀ, ਪਰ ਫਿਰ ਵੀ ਵਧੀਆ ਕੰਮ ਕੀਤਾ। ਅੱਜ ਭਰਤੀਆਂ ਆਪਣੇ 16 ਟਰਾਲੀਆਂ, 15ਵੀਂ ਭਰ ਗਈ, 16ਵੀਂ ਲਾਵਾਂਗੇ ਹੁਣ। 12 ਵੱਜ ਗਏ। ਬਸ ਇੱਕ ਲਾਸਟ ਟਰਾਲੀ ਰਹਿੰਦੀ ਹੈ ਇਹਦੀ ਬਾਈ ਦੀ, ਇਹਦਾ ਵੀ ਕੰਮ ਨਿਬੜ ਗਿਆ ਤੇ ਬਾਅਦ ਚੋਂ ਚੱਲਦੇ ਹਾਂ ਫਿਰ ਘਰੇ। ਆਪਾਂ ਪੀ ਰਹੇ ਸੀ ਚਾਹ। ਲਓ ਜੀ, 1 ਵੱਜ ਗਿਆ ਆ, ਬਾਈ ਦਾ ਨਿਬੜ ਗਿਆ ਕੰਮ, ਇਹਦੀ ਲਾਸਟ ਟਰਾਲੀ ਤੇ ਆ। ਅੱਜ ਹੋ ਗਈਆਂ ਅੱਧੀ ਓ ਭਰੀ ਆ ਇਹ, 17.5 ਟਰਾਲੀਆਂ ਹੋ ਗਈਆਂ। ਇੱਕ ਉਹ ਚੱਲ ਰਿਹਾ 855 ਤੇ ਹੁਣ ਚੱਲਦੇ ਘਰੇ। ਇਹ ਨਾਲ ਹੀ ਕਰਦੇ ਵਲੌਗ the the and. Bye bye, take care.